ਇੰਨੀ ਵਾਰ ਪਾਰਟੀਆਂ ਬਦਲ ਲੀਆਂ, ਕਹਿੰਦੇ ਕਿ ਹੁਣ ਉਹਨਾਂ ਨੂੰ ਹਿਸਾਬ ਹੀ ਨਹੀਂ ਆ ਰਿਹਾ ਕਿ ਕਿੱਧਰੋਂ ਵੋਟ ਮੰਗਣੀ ਹੈ। ਕਿ ਕਿਸਾਨ ਜਿਹੜੇ ਨੇ ਖਾਸੇ ਖਾਸੇ ਖਫਾ ਨੇ। ਪਿੱਛੇ ਜੀ ਰਿੰਕੂ ਸਾਹਿਬ ਜਾਂਦੇ ਕਿਸਾਨਾਂ ਦੇ ਵਿੱਚ, ਉਦੋਂ ਵੀ ਐਪੀਸੋਡ ਹੁੰਦਾ ਹੈ। ਕਿਵੇਂ ਦੇਖਦੇ ਹੋ, ਕਿਸਾਨ ਅਜੇ ਵੀ ਐਕਸੈਪਟ ਨਹੀਂ ਕਰ ਰਹੇ? ਬਲਵਿੰਦਰ ਸਿੰਘ ਮੱਲੀ ਨੰਗਲ ਨੇ, ਕਿਸਾਨ ਲੀਡਰ ਨੇ, ਉੱਘੇ ਦੁਆਬੇ ਦੇ ਲੀਡਰ ਨੇ, ਉਹ ਕਹਿ ਰਹੇ ਨੇ ਕਿ ਅਸੀਂ ਇਹਨਾਂ ਨੂੰ ਵੜਨ ਨਹੀਂ ਦੇਣਾ ਪਿੰਡਾਂ ਦੇ ਵਿੱਚ ਜੇ ਵੜਦੇ ਆ।
ਇਹ ਨਾਮਮਾਤਰ ਜਿਹੜੇ ਲੋਕ ਹੈ, ਇਹ ਦੇਸ਼ ਦੇ ਲਈ ਖਤਰਨਾਕ ਲੋਕ ਹੈ।
ਇਹ SC card ਜਿਹੜਾ ਖੇਡਿਆ ਗਿਆ ਆ ਕਿਸਾਨਾਂ ਤੋਂ ਬਚਣ ਵਾਸਤੇ, ਕਿਵੇਂ ਦੇਖਦੇ ਹੋ?
ਇਹ ਲੋਕ ਰੋਕ ਰਹੇ ਆ। ਅਗਰ ਵਿਰੋਧ ਕਰਨਾ ਹੈ, ਜਲਸੇ 'ਚ ਕਰਨ, ਰੈਲੀ 'ਚ ਕਰਨ, ਉਹਦਾ ਕਿਤੇ ਡੋਰ ਟੂ ਡੋਰ ਵਿਰੋਧ ਕਰਨ।
ਨੇ ਕੀ ਚੋਣਾਂ ਦੇ ਮਾਹੌਲ ਨੇ ਜਲੰਧਰ ਦੇ ਵਿੱਚ?
ਬਹੁਤ ਵਧੀਆ ਹਾਲਾਤ ਹੈ। ਜਲੰਧਰ ਜਿਹੜੀ ਲੋਕ ਸਭਾ ਦੀ ਜਿਹੜੀ ਸੀਟ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ 'ਚ ਪੈ ਰਹੀ ਹੈ। ਜਲੰਧਰ ਦੇ ਲੋਕ ਤਹੱਈਆ ਕਰਕੇ ਬੈਠੇ ਆ, 1 ਤਰੀਕ ਦਾ ਇੰਤਜ਼ਾਰ ਕਰ ਰਹੇ ਆ ਕਿ ਜਲਦੀ ਜਲਦੀ 1 ਤਰੀਕ ਆਵੇ, ਅਸੀਂ ਆਪਣੀ ਵੋਟ ਪਾ ਕੇ ਨਰਿੰਦਰ ਮੋਦੀ ਨੂੰ ਇਸ ਦੇਸ਼ ਦਾ ਜਿਹੜਾ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਈਏ।
ਅੱਛਾ, ਇੱਕ ਵੀਡੀਓ ਬੜੀ ਸਰਕੂਲੇਟ ਹੋ ਰਹੀ, ਮੈਂ ਤੁਹਾਡੇ ਤੋਂ ਵੀ ਬਿਆਨ ਚਾਹੁੰਦਾ ਆ ਰਿੰਕੂ ਸਾਹਿਬ ਦੇ ਧਰਮ ਪਤਨੀ ਦੀ, ਆਮ ਆਦਮੀ ਪਾਰਟੀ ਨੂੰ ਕਹਿੰਦੇ ਚੋਣਾਂ ਮੰਗੀ ਮੰਗੀ ਜਾਂਦੇ ਉਹਨਾਂ ਦੇ ਹੱਕ।
ਬੇਸਿਕਲੀ ਇਹ ਕਦੀ ਨਹੀਂ ਕਦੀ ਕੋਈ ਆਦਮੀ ਫਸਟ ਟਾਈਮ ਮਤਲਬ ਕਿ ਹਜੇ ਆਏ ਆ, ਕਾਹਲੀ ਕਾਹਲੀ ਬੋਲ ਰਹੇ ਆ, ਬਾਅਦ ਚੋਂ ਸੌਰੀ ਮੰਗ ਰਹੇ ਆ। ਇਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਜਾਂ ਤਾਂ ਪੂਰੀ ਵੀਡੀਓ ਚਲਾਈ ਜਾ।
ਉਹ ਕਹਿ ਰਹੇ ਕਿ ਇੰਨੀ ਵਾਰ ਪਾਰਟੀਆਂ ਬਦਲ ਲੀਆਂ, ਕਹਿੰਦੇ ਕਿ ਹੁਣ ਉਹਨਾਂ ਨੂੰ ਹਿਸਾਬ ਹੀ ਨਹੀਂ ਆ ਰਿਹਾ ਕਿ ਕਿੱਧਰੋਂ ਵੋਟ ਮੰਗਣੀ ਹੈ।
ਇਦਾਂ ਦੀ ਗੱਲ ਕੋਈ ਨਹੀਂ, ਇੰਨੀ ਵਾਰ ਕਿਹੜੀ ਪਾਰਟੀ ਬਦਲ ਲਈ? ਇਸ ਕਰਕੇ ਉਹ ਆਪਣੀ ਜਿਹੜੀ ਜ਼ੁਬਾਨ ਤੋਂ ਬਾਅਦ ਕਹਿ ਰਹੇ ਆ ਕਿ ਸੌਰੀ, ਇਹਨਾਂ ਨੇ ਸਾਰਾ ਸ਼ਬਦ ਕੱਟ ਕੇ ਉਹਨਾਂ ਨੂੰ ਤੋੜ ਮੋੜ ਕੇ ਵੀਡੀਓ ਪਾਈ ਜਾ ਰਹੀ ਹੈ, ਪਰ ਇਸ ਤਰੀਕੇ ਨਾਲ ਕੋਈ ਚਿੰਤਾ ਨਹੀਂ ਹੈ। ਅੱਜ ਜਿਹੜੇ ਲੋਕ ਹੈ, ਉਹ ਬਿਲਕੁਲ ਤਿਆਰ ਬੈਠੇ ਆ। ਅੱਜ ਇਦਾਂ ਦੇ ਪਰਿਵਾਰ ਸਾਡੇ ਵਿੱਚ ਆ ਰਹੇ ਆ। ਸਾਡੇ ਮਾਤਾ ਚੌਧਰੀ ਪਰਿਵਾਰ ਦੇ ਵਿੱਚੋਂ ਸਾਡੇ ਵਿੱਚ ਕੁਛ ਹੀ ਮਿੰਟਾਂ 'ਚ ਪਹੁੰਚਣ ਵਾਲੇ ਆ। ਇਹ 80 ਦਹਾਕਿਆਂ ਤੋਂ ਕਿੰਨੇ ਲੋਕ, ਜਿਹੜੇ ਲੋਕ 16 ਵਿਧਾਨ ਸਭਾ ਦੇ ਵਿੱਚ ਮੈਂਬਰ ਘਰ ਦੇ ਗਏ ਹੋਣ, ਅੱਜ ਉਹ ਲੋਕ ਕਾਂਗਰਸ ਛੱਡ ਗਏ ਆ। ਇਦਾਂ ਦੇ ਲੋਕ ਅੱਜ ਕਾਂਗਰਸ ਵਾਲੇ ਵੀ ਤਾਂ ਕਹਿ ਰਹੇ ਆ। ਅੱਜ ਇਸ ਕਰਕੇ ਭਾਰਤੀ ਜਨਤਾ ਪਾਰਟੀ ਸਵਾਗਤ ਲਈ ਖੜੀ ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਿਵਾਰ ਹੈ, ਵੱਡਾ ਹੋ ਰਿਹਾ। ਜਿਹੜੀ ਇਸ ਦੇਸ਼ ਦੀ ਤਰੱਕੀ ਹੈ, ਇਹ ਤੈਅ ਹੈ ਕਿ ਨਰਿੰਦਰ ਮੋਦੀ ਦੇ ਨੇਤਰਤਵ 'ਚ ਹੀ ਹੋਏਗੀ।
ਅੰਗੁਰਾਲ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਕਿਸਾਨ ਜਿਹੜੇ ਨੇ ਖਾਸੇ ਖਾਸੇ ਖਫਾ ਨੇ। ਪਿੱਛੇ ਜੀ ਰਿੰਕੂ ਸਾਹਿਬ ਜਾਂਦੇ ਕਿਸਾਨਾਂ ਦੇ ਵਿੱਚ, ਉਦੋਂ ਵੀ ਐਪੀਸੋਡ ਹੁੰਦਾ ਹੈ। ਕਿਵੇਂ ਦੇਖਦੇ ਹੋ, ਕਿਸਾਨ ਅਜੇ ਵੀ ਐਕਸੈਪਟ ਨਹੀਂ ਕਰ ਰਹੇ?
ਕਿਸਾਨ ਸਾਡੇ ਅੰਨਦਾਤਾ ਹੈ, ਸਾਡੇ ਸਾਰੇ ਬਜ਼ੁਰਗ ਹੈ, ਪਰ ਜਿਹੜੇ ਲੋਕ ਅੱਜ ਵਿਰੋਧ ਕਰ ਰਹੇ ਉਹ ਕਿਸਾਨ ਨਹੀਂ ਹੈ।
ਕਿਸਾਨਾਂ ਦੇ ਵੱਡੇ ਵੱਡੇ ਲੀਡਰ ਕਹਿ ਰਹੇ ਆ ਕਿ ਅਸੀਂ ਨਹੀਂ ਐਕਸੈਪਟ ਕਰਨਾ।
ਉਹਨਾਂ ਦੇ ਕੋਈ ਨਹੀਂ ਵੱਡਾ ਲੀਡਰ ਕਹਿ ਰਿਹਾ। ਜਿਹੜੇ ਲੋਕ ਅੱਜ ਵਿਰੋਧ ਕਰ ਰਹੇ ਆ, ਉਹ ਜਿਹੜੀਆਂ ਸਟੇਟ ਦੀਆਂ ਗਵਰਨਮੈਂਟਾਂ ਦੇ ਅੰਡਰ ਪ੍ਰੈਸ਼ਰ ਕੰਮ ਕਰ ਰਹੇ ਆ। ਕਿਸਾਨ ਅੰਦੋਲਨ ਉਹ ਸੀ ਜਿਹੜਾ ਦਿੱਲੀ ਬਾਰਡਰ ਦੇ ਉੱਤੇ ਧਰਨਾ ਲੱਗਿਆ ਸੀ 2 ਸਾਲ ਪਹਿਲੇ, ਉਹ ਕਿਸਾਨ ਅੰਦੋਲਨ ਸੀ।
ਉਹੀ ਕਿਸਾਨ ਅੰਦੋਲਨ ਚੋਂ ਉੱਠ ਕੇ ਬਲਵਿੰਦਰ ਸਿੰਘ ਮੱਲੀ ਨੰਗਲ ਨੇ, ਕਿਸਾਨ ਲੀਡਰ ਨੇ, ਉੱਘੇ ਦੁਆਬੇ ਦੇ ਲੀਡਰ ਨੇ, ਉਹ ਕਹਿ ਰਹੇ ਨੇ ਕਿ ਅਸੀਂ ਇਹਨਾਂ ਨੂੰ ਵੜਨ ਨਹੀਂ ਦੇਣਾ ਪਿੰਡਾਂ ਦੇ ਵਿੱਚ ਜੇ ਵੜਦੇ ਆ ਤਾਂ।
ਲੋਕ ਬਹੁਤ ਪਿਆਰ ਦੇ ਰਹੇ, ਸੁਸ਼ੀਲ ਰਿੰਕੂ ਜਾ ਰਹੇ ਆ, ਰਿੰਕੂ ਜੀ ਨੂੰ ਪਿਆਰ ਮਿਲ ਰਿਹਾ, ਸਾਡੇ ਬਾਕੀ ਕੈਂਡੀਡੇਟ ਨੂੰ ਮਿਲ ਰਿਹਾ। ਪਰ ਇਹਨਾਂ ਲੋਕਾਂ ਨੂੰ ਇਹੀ ਕਹਾਂਗਾ ਕਿ ਹਰ ਗੱਲ ਦਾ ਜਿਹੜਾ ਹੱਲ ਹੈ, ਉਹ ਟੇਬਲ ਤੇ ਹੈ। ਹਰ ਗੱਲ ਦਾ ਹੱਲ ਹੈ। ਜੇ ਤੁਹਾਨੂੰ ਲੱਗਦਾ ਕਿ ਮੁਸ਼ਕਿਲ ਟੇਬਲ ਤੇ ਉਹ ਗੱਲ ਕਰੀਏ। ਇਹ ਲੋਕ ਗੱਲ ਵੀ ਨਹੀਂ ਕਰਨਾ ਚਾਹੁੰਦੇ, ਆਪਣਾ ਰੋਸ਼ ਵੀ ਨਹੀਂ। ਇਹ ਨਾਮ ਮਾਤਰ ਜਿਹੜੇ ਲੋਕ ਹੈ, ਇਹ ਦੇਸ਼ ਦੇ ਲਈ ਖਤਰਨਾਕ ਲੋਕ ਹੈ। ਇਸ ਕਰਕੇ ਕਿਸਾਨ ਮੇਰੇ ਜਿਹੜੇ ਭਾਈ ਹੈ, ਉਹ ਸਾਡੇ ਆਪਣੇ ਪਰਿਵਾਰ ਦੇ ਮੈਂਬਰ ਹੈ।
ਇਹ ਵੀ ਕਿਹਾ ਗਿਆ ਕਿ SC card ਜਿਹੜਾ ਖੇਡਿਆ ਗਿਆ ਆ ਕਿਸਾਨਾਂ ਤੋਂ ਬਚਣ ਵਾਸਤੇ, ਕਿਵੇਂ ਦੇਖਦੇ ਹੋ?
ਨਹੀਂ, SC card ਕੋਈ ਗੱਲ ਨਹੀਂ। ਅਗਰ ਕੋਈ ਕੈਂਡੀਡੇਟ ਅਗਰ ਡਾਕਟਰ ਅਦਾਲੀ ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਦਾ ਬੇਟਾ ਕੋਈ ਦਲਿਤ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੂੰ ਨਮਨ ਕਰਨ ਜਾਂਦਾ ਹੈ, ਉਹਨੂੰ ਕਿੱਦਾਂ ਕਿਸਾਨ ਰੋਕੇਗਾ? ਉਹ ਡਾਕਟਰ ਬਾਬਾ ਸਾਹਿਬ ਅੰਬੇਡਕਰ ਦਾ ਇੱਕ ਛੋਟਾ ਜਿਹਾ ਅਨੁਯਾਈ ਅਗਰ ਅੱਜ ਉਹ ਨਕੋਦਰ ਦੀ ਧਰਤੀ ਤੇ ਪੈਰ ਰੱਖਦਾ ਹੈ, ਉਹ ਜਾ ਕੇ ਅੰਬੇਡਕਰ ਸਾਹਿਬ ਨੂੰ ਨਮਨ ਕਰਨਾ ਚਾਹੁੰਦਾ ਹੈ, ਇਹ ਲੋਕ ਰੋਕ ਰਹੇ ਆ। ਅਗਰ ਵਿਰੋਧ ਕਰਨਾ ਹੈ, ਜਲਸੇ 'ਚ ਕਰਨ, ਰੈਲੀ 'ਚ ਕਰਨ, ਹੋਰਾਂ ਕਿਤੇ ਡੋਰ ਟੂ ਡੋਰ ਵਿਰੋਧ ਕਰਨ, ਪਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਅੱਗੇ ਕੋਈ ਵਿਰੋਧ ਕਰੇਗਾ, ਕਦੀ ਵੀ ਕੋਈ ਦਲਿਤ ਉਹਨੂੰ ਬਰਦਾਸ਼ਤ ਨਹੀਂ ਕਰੇਗਾ।
ਠੀਕ ਹੈ, ਬਿਲਕੁਲ। ਇਹ ਉਹ ਸਾਰੇ ਹਾਲਾਤ ਜਿਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਇਹ ਰੈਲੀ ਰੱਖੀ ਜਾ ਰਹੀ ਹੈ ਔਰ ਕਰਮਜੀਤ ਕੌਰ ਚੌਧਰੀ ਕੁਝ ਹੀ ਦੇਰਾਂ ਵਿੱਚ ਇੱਥੇ ਪਹੁੰਚਦੇ ਪਏ ਨੇ। ਫਿਲਹਾਲ ਸ਼ੀਤਲ ਅੰਗੁਰਾਲ ਦੇ ਨਾਲ ਗੱਲ ਕਰਕੇ ਹਟੇ ਹਾਂ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੱਕ।
Subscribe to One India channel and never miss an update.